ਹਾਂਜੀ।
ਹਾਂ ਜਸਵੀਰ।
ਹਾਂਜੀ ਹਾਂਜੀ ਭੈਣ ਜੀ।
ਇਹ ਫੇਰ ਤਿਆਰੀਆਂ ਕੱਸਣ ਡਈ ਓ।
ਕੌਣ?
ਐ ਕਿਰਨ ਫੇਰ ਤਿਆਰੀਆਂ ਕੱਸਣ ਡਈ ਹੈ, ਬੈਗ ਬੂਗ ਤਿਆਰ ਕੀਤੇ ਐ।
ਆਹੋ, ਕਹਿਣ ਡਈ ਸੀ ਮੈਂ ਪੇਕੇ ਚੱਲੀ ਆ।
ਨਹੀਂ, ਰੋਜ਼ ਰੋਜ਼ ਜਾਣਾ ਕੋਈ ਜ਼ਰੂਰੀ ਹੈ?
ਤੇ ਮੈਂ ਉੱਥੇ ਕੀ ਕਰਾਂ ਜਦੋਂ ਮੈਨੂੰ ਪੋਲੜ ਜੇ ਮੂੰਹ ਨਾਲ ਕਹਿ ਦਿੰਦੀ ਆ ਕਿ ਮੰਮੀ ਜੀ ਆਖੇ ਮੈਂ ਅੱਜ ਚੱਲੀ ਆ। ਦੱਸ ਮੈਂ ਕਹਿੰਦੀ ਚੰਗੇ ਲੱਗਦੀ ਆ?
ਪਰ ਚੰਗਾ ਨਹੀਂ ਹੈ, ਨਹੀਂ ਗੱਲ ਠੀਕ ਹੋਈ, ਮੈਂ ਤੈਨੂੰ ਦੱਸ ਦਿੱਤਾ ਈ। ਰੋਜ਼ ਪੇਕੇ, ਰੋਜ਼ ਪੇਕੇ, ਐਡੀ ਫੋਨ ਤੇ ਉਂਝ ਨਹੀਂ ਛੱਡਦੀ ਤੇ ਫੇਰ ਉੱਥੇ ਜਾਣ ਦੇ ਕੀ, ਸਾਰੀਆਂ ਗੱਲਾਂ ਤੇ ਫੋਨਾਂ 'ਚ ਹੋ ਜਾਂਦੀਆਂ, ਫਿਰ ਜਾ ਕੇ ਬਹੁਤੀ ਗੱਲ ਹੁੰਦੀ ਹੈ।
ਕੀ ਪਤਾ ਭੈਣਾ, ਮੈਨੂੰ ਤੇ ਆਪ ਨੂੰ ਨਹੀਂ ਪਤਾ ਹੈ। ਜਿਹੜੀਆਂ ਗੱਲਾਂ ਤੂੰ ਸਵੇਰੇ ਸ਼ਾਮ ਮਾਂ ਨਾਲ ਕਰ ਲੈਨੀ ਆ, ਭੈਣ ਨਾਲ ਕਰ ਲੈਨੀ, ਤੇ ਪੇਕੇ ਜਾ ਕੇ ਬਹੁਤੀਆਂ ਗੱਲਾਂ ਹੁੰਦੀਆਂ ਐ।
ਤੇ ਹੋਰ ਕੀ? ਮੈਂ ਹੀ ਤੇ ਕਿਹਾ ਨਾਲੇ ਮਿਲਣ ਵਾਲਾ ਹਿਸਾਬ ਹੋ ਜਾਂਦਾ ਹੈ। ਫੋਨਾਂ ਤੇ ਗੱਲਾਂ ਕਰਨੀ ਮਿਲਣਾ ਹੀ ਹੁੰਦਾ ਵਾ।
ਹੁਣ ਮੈਂ ਕੀ ਕਰਾਂ, ਸਵੇਰੇ ਉੱਠੀ ਆ, ਪਹਿਲਾਂ ਮੁੰਡਾ ਆ ਗਿਆ ਮੇਰੇ ਕੋਲ, ਅਖੇ ਮੰਮੀ ਜੀ ਇਹਦਾ ਅੱਜ ਕਿਰਨ ਦਾ ਵਿਚਾਰ ਬਣਨ ਡਿਆ ਪੇਕੇ ਜਾਣ ਦਾ। ਤੇ ਮੈਂ ਕਿਹਾ ਜਾਣ ਦੇ ਪੁੱਤ, ਮੈਂ ਕੀ ਕਰ, ਦੱਸ ਹੁਣ ਮੈਂ ਕਹਿੰਦੀ ਚੰਗੀ ਲੱਗਦੀ ਆ?
ਪਰ ਇਹਨੂੰ ਚਾਹੀਦੀ ਨਾ ਅਕਲ ਆਪ ਨੂੰ, ਕੁੜੀ ਨੂੰ ਵੀ ਅਕਲ ਚਾਹੀਦੀ ਤੇ ਮੁੰਡੇ ਨੂੰ ਚਾਹੀਦੀ, ਉਹਨੂੰ ਸਮਝਾਵੇ ਕਿ ਰੋਜ਼ ਦਿਹਾੜੀ ਤੁਰ ਪੈਣਾ ਮੂੰਹ ਚੁੱਕ ਕੇ।
ਮੈਂ ਉੱਥੇ ਕੀ ਕਰਾਂ?
ਆਂਢ ਗੁਆਂਢ ਵੇਖਦੇ ਆ, ਉੜਦੀ ਬੈਗ ਫੜਦੀ ਤੁਰ ਪੈਂਦੀ ਪੇਕੇ, ਉੜਦੀ ਬੈਗ ਫੜਦੀ ਤੁਰ ਪੈਂਦੀ ਪੇਕੇ।
ਤੇ ਭੈਣ ਜੀ ਚਾਹੀਦਾ ਤੇ ਇਹਦੀ ਮਾਂ ਨੂੰ ਆ ਜਿਹੜੀ ਫੋਨ ਕਰਕੇ ਸੱਦ ਲੈਂਦੀ ਆ।
ਤੇ ਹੋਰ ਕੀ, ਰੋਜ਼ ਦਿਹਾੜੀ ਰੋਜ਼ ਦਿਹਾੜੀ ਸੱਦ ਲੈਂਦੀ, ਐਡੀ ਕਿਹੜੀ ਉਹ ਦੋ ਤੇਰੀ ਘੜੀ, ਅਹ, ਅਹ, ਕੁੜੀ ਕੋਈ ਦੁਖੀ ਹੈ ਸਾਡੇ ਘਰ? ਆਪਣੇ ਮਨ ਭਾਉਂਦਾ ਖਾਂਦੀ ਪੀਂਦੀ ਪਹਿੰਦੀ ਹੈ, ਸੌਂਦੀ ਬਹਿੰਦੀ, ਹੋਰ ਉਹ ਤੇ ਕੀ ਚਾਹੀਦਾ ਹੁੰਦਾ ਬੱਚਿਆਂ ਨੂੰ? ਪੂਰੀ ਐਸ਼ ਕਰਦੀ ਹੈ।
ਵੈਸੇ ਭੈਣਾ ਇੱਕ ਗੱਲ ਦੱਸਾਂ, ਆ ਸਾਡਾ ਵੇਲਾ ਚੰਗਾ ਸੀ ਉਹ ਹੈ ਨਾ ਉਂਤਰਾ ਫੋਨ ਹੁੰਦੇ ਸੀ ਹੈ।
ਹਾਂ।
ਜੇ ਕਿਤੇ ਸੱਸ ਨੂੰ ਕਹਿ ਦੇਣਾ ਕਿ ਬੀਬੀ ਆ ਜਾਣਾ ਹੀ ਪੇਕੇ, ਤੇ ਅਗਲੀਆਂ ਕਹਿ ਦਿੰਦੀਆਂ ਸੀ ਕੋਈ ਨਹੀਂ ਛੇ ਮਹੀਨੇ ਬਾਅਦ ਜਾਈਦਾ ਆ, ਸਾਲ ਚ ਵਰੇ ਛਮਾਈ ਜਾਈਦਾ। ਤੇ ਅੱਜ ਕੱਲ ਪਤਾ ਨਹੀਂ ਲੱਗਦਾ ਹੈ। ਉਦੋਂ ਕਿਹੜੇ ਭੈਣਾ।
ਨਹੀਂ, ਮਜ਼ਾ ਵੀ ਆਂਦਾ ਸੀ ਉਹ ਛੇ ਮਹੀਨੇ ਜਾਈਦਾ, ਪਤਾ ਰੀਝਾਂ ਮਾਵਾਂ ਵੀ ਲਾਂਦੀਆਂ ਸੀ ਤੇ ਆਪ ਨੂੰ ਵੀ ਰੀਝ ਹੁੰਦੀ ਸੀ ਜਾਣਾ ਹੀ ਜਾਣਾ। ਤੇ ਇਹ ਤੇ ਤੁ- ਤੁਰਦੀਆਂ ਮੂੰਹ ਚੁੱਕਦੀਆਂ, ਐ ਚੁੱਕਦੀਆਂ ਤੁਰ ਪੈਂਦੀਆਂ, ਜੀਨਾਂ ਪਾਈਆਂ, ਟੋਪਾਂ ਪਾਈਆਂ ਨਾ, ਭੱਜੇ ਗਏ ਭੱਜੇ ਗਏ। ਇਹ ਕੋਈ ਤਰੀਕਾ ਥੋੜੀ ਹੁੰਦਾ ਵਾ ਰੋਜ਼ ਦਿਹਾੜੀ।
ਚੱਲ ਭੈਣਾ ਆ ਜੀਨਾ ਟੋਪ ਪਾਏ ਉਹਦੀ ਤਾਂ ਕੋਈ ਗੱਲ ਨਹੀਂ ਆ, ਥੋੜਾ ਜਿਹਾ ਵ- ਚੱਲਣਾ ਵੀ ਚਾਹੀਦਾ।
ਹਾਂ।
ਅੱਜ ਕੱਲ ਤਾਂ ਸਾਰੇ ਪਾਸੇ ਜੀਨਾ ਟੋਪਾਂ ਦਾ ਰਿਵਾਜ ਚੱਲ ਪਿਆ।
ਨਹੀਂ, ਉਹ ਤੇ ਬਸ ਠੀਕ ਵਾ, ਆਪਣੇ ਘਰ ਦਾ ਵੀ ਤੇ ਵੇਖੇ ਨਾ। ਦੱਸ ਇਹ ਚੱਲ ਜਾਏ, ਤੂੰ ਵੀ ਲੱਗੀ ਕੰਮ ਤੇ ਮੈਂ ਵੀ ਲੱਗਾਂਗੀ ਕੰਮ, ਇਹੀ ਕੁਛ ਹੋਣਾ ਹੀ ਫਿਰ। ਸਾਡੇ ਕੋਲ ਉਮਰਾਂ 'ਚ ਕੰਮ ਹੁੰਦੇ, ਸਾਰੀ ਉਮਰ ਤੇ ਕਰ ਲਏ ਆ।
ਭੈਣੇ ਪਹਿਲਾਂ ਮਾਵਾਂ ਕਹਿ ਵੀ ਦਿੰਦੀਆਂ ਹੁੰਦੀਆਂ ਸੀ ਹੈ ਕਿ ਤੂੰ ਨਾ ਵੀ ਪਿੱਛੇ ਤੇਰੀ ਸੱਸ ਸੀ ਹੈ, ਘਰ ਰੋਟੀ ਪਾਣੀ ਕਿਸ ਤਰ੍ਹਾਂ ਸਰੂਗਾ।
ਹਾਂ
ਅੱਜ ਕੱਲ ਤੇ ਕੰਦੀਆਂ ਹੀ ਨਹੀਂ।
ਹਾਂ, ਸਾਡੇ ਵੇਲੇ ਚੰਗੇ ਸੀ। ਸਾਡੀ ਮਾਂ ਨੇ ਕਿਤੇ ਮਿਲਣ ਆ ਜਾਣਾ ਨਾ ਤੇ ਮੈਂ ਕਹਿਣਾ ਬੀਬੀ ਮੈਂ ਤੇਰੇ ਨਾਲ ਚੱਲਾਂ, ਮੇਰੇ ਵੀ ਰੀਝ ਜਾਂਦੀ ਹੈ। ਕਹਿੰਦੀ ਨਾ ਪੁੱਤ, ਤੇਰੀ ਮਾਂ ਮਗਰ ਹੀ ਆਪਣੀ ਸੱਸ ਦਾ ਖਿਆਲ ਕਰ, ਰੋਟੀ ਪਾਣੀ ਤੰਗੀ ਹੋਏਗੀ ਉਹਨੂੰ, ਮੈਂ ਮਿਲ ਚੱਲੀ ਆ ਨਾ ਤੈਨੂੰ, ਹੁਣ ਛੇ ਮਹੀਨੇ ਬਾਅਦ ਤੂੰ ਆਵੀਂ।
ਇਸ ਤਰ੍ਹਾਂ ਇਹ ਤਾਂ ਸਮਝਦੀ ਹੀ ਨਹੀਂ ਗੱਲ ਨੂੰ। ਹੁਣ ਦੱਸ, ਤੂੰ ਵੀ ਰਸੋਈ 'ਚ ਵੜੀ ਰਹੇਂਗੀ, ਮੈਂ ਵੀ ਕੰਮ ਕਰਦੇ ਕਰਾਂਗੀ। ਸਾਡੇ ਉਮਰਾਂ 'ਚ ਕੰਮ ਸਾਡੇ ਕੋਲ ਹੁੰਦੇ ਪਏ।
ਭੈਣਾ, ਇਹ ਗੱਲ ਤਾਂ ਹੁਣ ਮੁੰਡੇ ਨੂੰ ਵੇਖਣੀ ਚਾਹੀਦੀ ਆ, ਹੈ ਉਹ ਰੋਕ ਟੋਕ ਕਰੇ, ਮੈਂ ਕਿਉਂ ਕਰਾਂ?
ਆਦੀ ਕੁੜੀ। ਪਰ ਉਹਦੀ ਮਾਵਾਂ ਨੂੰ ਚਾਹੀਦਾ ਨਾ ਕਿ ਉਹ ਰੋਜ਼ ਸੱਦਦੀ ਹੈ। ਇਹ ਗੱਲ ਉਹ ਤਾਂ ਕਹਿੰਦੀ ਆ ਕੇ ਸਾਡੇ ਸਿਰ ਤੇ ਬੈਠੀ ਰਵੇ ਧੀ ਸਾਡੀ, ਐਸ਼ ਕਰੇ, ਘਰ ਦਾ ਕੰਮ ਕਰਨ ਦੀ ਕੋਲ ਆਪੇ ਸੱਸਾਂ ਕਰਨ ਨਾ ਕਰਨ।
ਨੀ ਭੈਣਾ, ਅੱਗੇ ਤਾਂ ਨੂੰਹ ਧੀ ਮਹੱਲੇ ਚੋਂ ਨਿਕਲਣ ਲੱਗਿਆ ਆਪ ਛੱਤੀ ਵਾਰੀ ਸੋਚਦੀ ਹੁੰਦੀ ਸੀ ਕਿ ਮੈਂ ਕੀ ਗਲੀ ਚੋਂ ਨਿਕਲਾਂ, ਲੋਕੀ ਕਹਿਣਗੇ ਆ ਫਲਾਣੇ ਦੀ ਨੂੰਹ ਆ ਗਲੀ ਚੋਂ ਕਿੰਨੇ ਚੱਕਰ ਲਾ ਗਈ ਆ।
ਤੇ ਹੋਰ ਕੀ। ਆ ਰੋਜ਼ ਦਿਹਾੜੀ ਤੁਰੇ ਨਾ, ਆਦਮੀਆਂ ਨਾਲ ਵੱਖਰੇ ਤੁਰੇ ਨਾ, ਪੇਕੇ ਵੱਖਰੇ ਤੁਰੇ ਨਾ, ਪਤਾ ਨਹੀਂ ਇਹਨਾਂ ਨੂੰ ਕੀ ਹੋਰ ਚਾਹੀਦਾ ਵਾ। ਘਰ ਵੱਲ ਤੇ ਤੱਕਦੀਆਂ ਹੀ ਨਹੀਂ ਆ ਵੀ ਘਰ ਕਿੱਥੇ ਆ।
ਭੈਣਾ, ਮੈਂ ਤੇ ਨਹੀਂ ਕੁਝ ਕਹਿ ਸਕਦੀ, ਤੈਨੂੰ ਮੈਂ ਦੱਸਾਂ, ਜੋ ਚੱਲਦਾ ਚੱਲਣ ਦਈਏ।
ਨਹੀਂ, ਫਿਰ ਗੋਲਡੀ ਨੂੰ ਚਾਹੀਦਾ ਨਾ ਸਮਝਾਵੇ। ਮੈਂ ਕਹਿੰਦੀ ਗੋਲਡੀ ਨੂੰ ਸਮਝਾਵੇ ਉਹਨੂੰ, ਆਪ ਲਗਾਮ ਕੱਸੇ ਦੀ ਛੂਟ ਦੇ ਦਿੰਦਾ, ਜਾ ਚੱਲ ਜਾ, ਜਾਣਾ ਤੇ ਜਾ ਚੱਲ ਜਾ, ਮੈਂ ਨਹੀਂ ਤੈਨੂੰ ਰੋਕਦਾ। ਇਹ ਕੀ ਮਤਲਬ ਹੋਇਆ ਗੱਲ ਦਾ? ਤੂੰ ਨਹੀਂ ਰੋਕਦਾ, ਫਿਰ ਸਾਨੂੰ ਕਹਿ ਅਸੀਂ ਰੋਕ ਦਿੰਦੇ ਹਾਂ, ਫਿਰ ਤੈਨੂੰ ਬੁਰਾ ਲੱਗਣਾ।
ਮੇਰੀ ਗੱਲ ਸੁਣ ਭੈਣ ਜੀ, ਆਪਾਂ ਕੰਦੀਆਂ ਚੰਗੇ ਲੱਗਦੀਆਂ?
ਉਹ ਨਹੀਂ ਚੰਗੇ ਲੱਗਦੇ, ਪਰ ਕਰੀਏ ਕੀ ਦੱਸ? ਫਿਰ ਅਸੀਂ ਆਪ ਆਏ ਲੱਗੇ ਰਹੀਏ।
ਹਾਂਜੀ।
ਗੱਲ ਸੁਣੀ,
ਆਈ ਆਈ।
ਥੋੜਾ ਜਲਦੀ ਕਰ ਯਾਰ,
ਕਿਉਂ, ਕੀ ਹੋਇਆ?
ਜਲਦੀ ਕਰ, ਚਲੀਏ, ਟਾਈਮ ਵੇਖ ਕਿੰਨਾ ਹੋਣ ਡਿਆ ਵਾ, ਬਾਅਦ ਚੋਂ ਮੈਂ ਵਾਪਸ ਵੀ ਆਉਣਾ ਵਾ।
ਹਾਂ ਹਾਂ। ਮੇਰੀ ਗੱਲ ਸੁਣੋ, ਮੈਂ ਜਾਣ ਤੇ ਦਈ ਆ, ਪਰ ਨਾ ਮੇਰਾ ਨਾ ਧਿਆਨ ਇੱਥੇ ਹੀ ਲੱਗਾ ਰਹਿਣਾ ਵਾ।
ਹੂੰ। ਕਿਉਂ, ਤੇਰਾ ਧਿਆਨ ਕਿਉਂ ਲੱਗੇ ਰਹਿਣਾ?
ਗੱਲ ਪਤਾ ਕੀ ਆ, ਮੰਮੀ ਹੋਣੀ ਪਿੱਛੇ ਕਿਵੇਂ ਸਾਰਨਗੇ? ਉਹ ਵਿਚਾਰੇ ਇਕੱਲੇ ਲੱਗੇ ਰਹਿਣਗੇ ਇੰਨੀ ਠੰਡ ਦੇ ਵਿੱਚ ਕੰਮ ਕਰਨ ਨੂੰ। ਮੈਂ ਨਾ ਜਾਂ ਫਿਰ ਅਹ, ਕੀ ਕਰਾਂ, ਮੈਨੂੰ ਸਮਝ ਨੀ ਲੱਗਣ ਦੀ, ਜਾਂ ਮੈਂ ਸ਼ਾਮੀ ਆ ਜਾਵਾਂ।
ਯਾਰ ਗੱਲ ਦੱਸਾਂ ਕਿ ਤੂੰ ਕਿਹੜਾ ਅੱਗੋਂ ਪਿੱਛੋਂ ਜਾਂਦੀ ਆ, ਮੈਨੂੰ ਪਤਾ ਇਸ ਗੱਲ ਦਾ ਕਿ ਤੈਨੂੰ ਉਹਨਾਂ ਦੀ ਬਹੁਤ ਫਿਕਰ ਹੁੰਦੀ ਆ, ਪਰ ਹੁਣ ਜਦੋਂ ਸਰਕਮਸਟੈਂਸਿਸ ਹੀ ਉਹੋ ਜਿਹੇ ਆ, ਹੁਣ ਫੰਕਸ਼ਨ ਵਾ ਤੇ ਫਿਰ ਤੇਰੇ ਭਰਾ ਦੀ ਵੇਖਾ ਵਿਖਾਈ ਆ, ਤੇ ਫਿਰ ਹੁਣ ਬਾਅਦ ਵਿੱਚ ਉੱਥੇ ਤੁਸੀਂ ਮੰਨ ਲਓ ਲੇਟ ਹੋ ਗਏ, ਠੀਕ ਹੈ, ਨੌ ਦਸ ਤੁਹਾਨੂੰ ਵੱਜ ਜਾਣੇ ਆ ਰੋਟੀ ਪਾਣੀ ਖਾਂਦੇ ਆ, ਬਾਅਦ ਚੋਂ ਠੰਡ ਹੈਗੀ ਆ, ਕਾਸ਼ਵੀ ਨੂੰ ਲਿਆਏਂਗੀ ਤੇ ਬਾਅਦ ਚੋਂ ਉਹਦਾ ਵੀ ਨੀਂਦਰਾ ਡਿਸਟਰਬ ਕਰਾਏਂਗੀ। ਤੇ ਇਸ ਕਰਕੇ ਗੱਲ ਇਹ ਆ ਕਿ ਤੂੰ ਸਵੇਰੇ ਛੇਤੀ ਆ ਜਾਈਂ, ਠੀਕ ਹੈ? ਤੂੰ ਹੁਣ ਜਾ, ਰਾਤ ਰਹਿ ਉੱਥੇ, ਆਰਾਮ ਨਾਲ ਟੈਨਸ਼ਨ ਫਰੀ ਹੋ ਕੇ ਰਹਿ। ਸਵੇਰੇ ਮੈਨੂੰ ਫੋਨ ਕਰਦੀ, ਸਵੇਰੇ ਮੈਂ ਪਹਿਲੇ ਟਾਈਮ ਤੈਨੂੰ ਲੈ ਆਉਂਗਾ।
ਤੁਹਾਡੀ ਗੱਲ ਤੇ ਠੀਕ ਆ, ਪਰ ਫਿਰ ਵੀ ਤੁਸੀਂ ਆਪ ਹੀ ਵੇਖੋ ਨਾ, ਮੰਮੀ ਦੇ ਤੇ ਕੀ ਕਹਿੰਦੇ ਆ ਜੁਆਇੰਟਸ ਦੀ ਪ੍ਰੋਬਲਮ ਹੈਗੀ ਆ, ਤੇ ਤਾਈ ਜੀ ਕੋ ਤੇ ਵੈਸੇ ਹੀ ਨਹੀਂ ਕੁਛ ਹੁੰਦਾ ਕੰਮ, ਘਰ ਦਾ ਕੰਮ, ਤੇ ਕਿਤਨਾ ਉਹ ਮੈਨੇਜ ਕਰਨਗੇ? ਮੈਨੂੰ ਤਾਂ ਸਮਝ ਨਹੀਂ ਲੱਗਣ ਦੀ।
ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿਰਨ ਕਿ ਤੂੰ ਉਹਨਾਂ ਦਾ ਇੰਨਾ ਫਿਕਰ ਕਰਦੀ ਆ। ਬਾਕੀ ਕੋਈ ਗੱਲ ਨਹੀਂ, ਉਹ ਵੀ ਸਮਝਦਾਰ ਆ, ਉਹਨਾਂ ਨੂੰ ਵੀ ਪਤਾ ਵਾ ਇਸ ਗੱਲ ਦਾ ਕਿ ਹੁਣ ਸਿਚੁਏਸ਼ਨ ਉਹੋ ਜਿਹੀ ਆ, ਇਹ ਕਿਹੜਾ ਰੋਜ਼-ਰੋਜ਼ ਜਾਂਦੀ ਆ। ਤੇ ਤੂੰ ਐਵੇਂ ਨਾ ਟੈਨਸ਼ਨ ਲੈ, ਜਲਦੀ ਤਿਆਰੀ ਕਰ ਤੇ ਮੈਂ ਬਾਅਦ ਚੋਂ ਆਵਾਂ, ਬਾਅਦ ਚੋਂ ਹਨੇਰਾ ਹੋ ਜਾਣਾ।
ਮੇਰੀ ਗੱਲ ਸੁਣੋ ਹਾਂ, ਤੁਸੀਂ ਚੱਲ ਪੋ ਨਾਲ। ਇਤਨਾ ਪਤਾ ਕੀ ਹੋਊਗਾ, ਤੁਸੀਂ ਨਾਲ ਜਾਓਗੇ ਨਾ, ਫਿਰ ਮੈਂ ਤੁਹਾਡੇ ਨਾਲ ਹੀ ਵਾਪਸ ਆ ਜਾਵਾਂਗੀ ਆ, ਫਿਰ ਰਹਿਣ ਦਾ ਚੱਕਰ ਹੀ ਮੁੱਕ ਜਾਊਗਾ।
ਗੱਲ ਦੱਸਾਂ ਕੀ ਹੈ ਕਿਰਨ, ਹਲੇ ਕੱਚੀ ਗੱਲ ਹੈਗੀ ਆ, ਕੁਛ ਹਲੇ ਪਤਾ ਨਹੀਂ ਆ ਹੋਣਾ ਕਿ ਨਹੀਂ ਹੋਣਾ, ਪਸੰਦ ਆਉਣਾ ਕਿ ਨਹੀਂ ਆਉਣਾ, ਸਿਰੇ ਚੜ੍ਹਨੀ ਗੱਲ ਕਿ ਨਹੀਂ ਚੜ੍ਹਨੀ। ਤੇ ਇਸ ਕਰਕੇ ਤੂੰ ਵੱਡੀ ਕੁੜੀ ਆ ਉਹਨਾਂ ਦੀ, ਤੂੰ ਜਾ। ਤੇ ਮੈਂ ਐਵੇਂ ਕਿਉਂ ਕਰਨਾ, ਕੋਈ ਗੱਲ ਪੱਕੀ ਪੁੱਕੀ ਹੋਵੇ ਤੇ ਫਿਰ ਤੇ ਮੈਂ ਜਾਵਾਂ ਵੀ। ਨਾਲੇ ਉਹਨਾਂ ਚਿਰ ਮਗਰੋਂ ਮੈਂ ਰਾਤ ਇਹਨਾਂ ਦਾ ਰੋਟੀ ਪਾਣੀ ਫਿਰ ਬਾਜ਼ਾਰੋਂ ਲਿਆ ਕੇ ਅਰੇਂਜ ਕਰ ਦੂੰਗਾ। ਇਹ ਕਿੱਥੇ ਠੰਡ ਵਿੱਚ ਇਹਨਾਂ ਥੋੜ੍ਹੀ ਜਾਣਾ ਬਾਜ਼ਾਰੋਂ ਲੈਣ, ਠੀਕ ਹੈ ਨਾ?
ਚਲੋ ਗੱਲ ਤੇ ਤੁਹਾਡੀ ਸਹੀ ਆ। ਠੀਕ ਆ ਫਿਰ।
ਗੈਟ ਰੈਡੀ ਫਾਸਟ।
ਮੈਂ ਮੈਂ ਫਿਰ ਲੈ ਹੀ ਲੈਂਦੀ ਹਾਂ ਇੱਕ ਸੂਟ।
ਲੈਣਾ ਚਾਹੀਦਾ।
ਚਲੋ ਠੀਕ ਆ।
ਉਹ ਵੇਖ ਕਿਸ ਤਰ੍ਹਾਂ ਪੱਟੀਆਂ ਪੜ੍ਹਾਉਣ ਡਈ ਉਹਨੂੰ। ਇਹ ਸਾਨੂੰ ਰੋਕਣਾ ਪੈਣਾ ਹੀ, ਇਹ ਇਸ ਤਰ੍ਹਾਂ ਨਹੀਂ ਰੁਕਣੀ ਗੱਲ। ਤੂੰ ਕਹੀ ਜਾਨੀ ਹੈ ਕਹਿਣਾ ਹੀ ਨਹੀਂ, ਕਹਿਣਾ ਹੀ ਨਹੀਂ, ਕਿਉਂ ਨਹੀਂ ਕਹਿਣਾ?
ਇਹ ਬ- ਵੇਖ ਹੈ ਉਤਰਾ ਕਿਤਨਾ ਇਹਦੇ ਨਾਲ ਡਿਆ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਹੈ, ਤੇ ਉਤਰਾ ਕਹਿਣ ਡਿਆ ਸੀ ਮੈਂ ਲੇਟ ਹੋਣ ਡਿਆ, ਮੈਂ ਛੇਤੀ ਜਾਣਾ ਹੈਗਾ।
ਹਾਂ, ਇਹ ਛੱਡ ਕੇ ਜਾਏਗਾ ਉਹਨੂੰ, ਵੇਖੀ ਚੱਲ ਤੂੰ ਹੋ ਜਵੇ।
ਮੈਂ ਕਹਿੰਦੀ ਚੱਲ ਤੁਰ, ਅੱਜ ਅੱਜ ਜੋ ਹੁੰਦਾ ਹੋ ਜਾਵੇ, ਫਿਰ ਗੱਲ ਕਰ ਲਈ।
ਆ ਆ ਕਰ ਲੈਂਦੇ ਆ ਗੱਲ।
ਚਲੋ ਭੈਣ ਜੀ, ਚਲੋ ਚਲੋ।
ਹਾਂ,
ਮੰਮੀ, ਉਹ ਤੇ ਇਹ ਤੇ ਚੱਲੀ ਆ, ਤੁਹਾਨੂੰ ਪਤਾ ਹੀ ਆ। ਤੇ ਤੁਸੀਂ ਮੈਨੂੰ ਦੱਸ ਦਿਓ, ਇਹਨੂੰ ਮੈਂ ਛੱਡ ਕੇ ਆ ਜਾਣਾ, ਫਿਰ ਮੈਂ ਆਉਂਦਾ ਆਉਂਦਾ ਰੋਟੀ ਲਈ ਆਉਂਗਾ।
ਆ ਤੇਰੀ ਤਾਈ ਕੁਝ ਕਹਿਣ ਡਈ, ਪਹਿਲਾਂ ਗੱਲ ਸੁਣ ਲੈ।
ਨਿੱਕੀ ਗੱਲ ਕੀ ਹੈ, ਰੋਜ਼ ਜਾਣਾ ਕੋਈ ਜ਼ਿਆਦਾ ਜ਼ਰੂਰੀ ਹੈ ਇਹਦਾ?
ਦੱਸੋ।
ਰੋਜ਼
ਤੇ ਹੋਰ ਕੀ, ਰੋਜ਼ ਹੀ ਤੇ ਤੁਰੀ ਰਹਿੰਦੀ ਹੈ ਪੇਕੇ। ਇਹਨੂੰ ਸਾਡਾ ਨਹੀਂ ਫਿਕਰ ਹੈਗਾ? ਇਹ ਰੋਟੀ ਪਾਣੀ ਆਪ ਲੱਗੀਆਂ ਰਹਿਣਗੀਆਂ ਬਣਾਉਣ, ਸਾਡੀ ਉਮਰ ਹੈ ਕੰਮ ਕਰਨ ਦੀ?
ਇਹ ਰੋਟੀ ਤੇ ਮੈਂ ਆਉਂਦਾ ਆਉਂਦਾ ਲੈ ਆਉਂਗਾ ਨਾ, ਰੋਟੀ ਦਾ ਤੇ ਕੋਈ ਮਸਲਾ ਨਹੀਂ।
ਨਹੀਂ ਹੁਣ ਆਪਾਂ ਰੋਟੀਆਂ ਹੋਟਲਾਂ ਤੋਂ ਖਾਈਏ? ਤੂੰ ਮੈਨੂੰ ਦੱਸ।
ਨਹੀਂ, ਇਹਨੂੰ ਸਾਡੀ ਰੋਟੀ ਦਾ ਨਹੀਂ ਫਿਕਰ ਹੈਗਾ, ਤੁਰ ਪੈਂਦੀ ਪੇਕੇ।
ਤੁਹਾਨੂੰ ਪਤਾ ਨਹੀਂ ਹੈ ਕਿ ਕੀ ਕਿਉਂ ਚੱਲੀ ਆ।
ਨਹੀਂ, ਜਿਹੜਾ ਮਰਜ਼ੀ ਪਤਾ ਹੋਵੇ, ਜਿਹੜਾ ਮਰਜ਼ੀ ਪਤਾ ਹੋਵੇ।
ਸਾਨੂੰ ਕੀ ਪਤਾ ਅੰਦਰ? ਹਾਂ, ਸਾਨੂੰ ਨੀ ਕੋਈ ਦੱਸਿਆ ਹੁੰਦਾ। ਕੱਲ ਦੇ ਤੇਰੀ ਮਾਂ ਦੇ ਫੋਨ ਆਉਂਦੇ ਪਏ ਸੀ, ਆਇਆ ਆਇਆ ਆਇਆ, ਇਹਨਾਂ ਕਿਤੇ ਬਾਹਰ ਘੁੰਮਣ ਜਾਣਾ ਹੀ, ਖਾਣ ਪੀਣ ਜਾਣਾ ਹੀ ਜਾਂ।
ਆਹੋ ਆਹੋ, ਘੁੰਮ- ਖਾਣ ਪੀਣ ਜਾਣਾ। ਇਹਦੀ ਮਾਂ ਦਾ ਸੱਚ ਫੋਨ ਆਣ ਡਿਆ ਸੀ ਕਿ ਆ ਜੀ। ਸਾਡਾ ਹੈ ਸੱਤ ਸੱਤ ਵਜੇ ਦਾ ਪ੍ਰੋਗਰਾਮ ਹੀ ਸਾਡਾ, ਸੱਤ ਵਜੇ ਦਾ ਵੀ।
ਸਾਰਾ ਦਿਨ ਤੇ ਲੱਗੀ ਰਹੀ ਫੋਨਾਂ ਤੇ ਭੈਣ ਨਾਲ ਵੀ।
ਉੱਥੇ ਚੱਲੀਏ, ਪਹਿਲਾਂ ਮੰਦਿਰ ਚੱਲੀਏ ਕਿ ਪਹਿਲਾਂ ਉੱਥੇ ਚੱਲੀਏ? ਨਹੀਂ, ਤੂੰ ਪਹਿਲਾਂ ਦੱਸ, ਕਿਸੇ ਰੈਸਟੋਰੈਂਟ 'ਚ ਚੱਲੀਏ? ਇਹ ਗ- ਨਹੀਂ ਕੀ ਮੰਮੀ, ਗੱਲ ਤੇਰੀ ਤਾਈ ਨੇ ਮੈਨੂੰ ਸਹੀ ਕਹੀ ਆ ਕਿ ਇਹਨੂੰ ਕੱਸ ਕੇ ਰੱਖ, ਤੂੰ ਵੀ ਮਗਰ ਲੱਗ ਜੰਨਾ ਹੈ
ਮੰਮੀ,
ਤੂੰ ਢਿੱਲ ਦੇਈ ਜਾਣਾ,
ਅੜੀਏ। ਹੈ
ਤਾਈ ਜੀ,
ਦੇਈ ਜਾਣਾ, ਮੈਂ ਛੱਡ ਕੇ ਆਨਾ ਤੈਨੂੰ, ਮੈਂ ਛੱਡ ਕੇ ਆਨਾ।
ਰੋਟ ਨਹੀਂ ਨਹੀਂ, ਇੱਕ ਮਿੰਟ ਚੁੱਪ ਕਰ, ਮੇਰੀ ਗੱਲ ਸੁਣ। ਸਾਡਾ ਫਰਜ਼ ਹੈ ਤੈਨੂੰ ਕਹਿਣਾ, ਭੈਣ ਜੀ ਹੁਣ ਬੁੱਢੇ ਬਾਰੇ ਦੱਸ, ਆਪਾਂ ਹੋਟਲਾਂ ਦੀਆਂ ਰੋਟੀਆਂ ਖਾਈਏ?
ਤੋਰ।
ਹਾਏ ਹਾਏ, ਆ ਵੇਖ ਲੈ ਭੈਣਾ ਮੇਰਾ, ਤੂੰ ਤੂੰ ਕੀ ਕਹਿਣ ਡਈ ਸੀ?
ਹਾਂ,
ਕਹਿ ਇਹਨੂੰ ਕੀ ਕਵਾਂ, ਅਗਲੇ ਨੇ ਮੇਰਾ ਹੱਥ ਫੜ ਕੇ ਮੂੰਹ ਤੇ ਮੈਂ ਮੈਂ ਰੱਖਤਾ ਹੀ।
ਆਹੋ, ਹਾਥੀ ਮੂੰਹ ਤੇ ਰੱਖ ਦਿੱਤਾ ਈ।
ਹੁਣ ਤੇਰੇ ਕੋਲ ਸਾਂਭਿਆ ਜਾਂਦਾ, ਸਾਂਭ ਲਾ ਮੈਨੂੰ।
ਹਾਂ,
ਤੂੰ ਮੈਨੂੰ ਨਾ ਗੱਲ ਕਰ, ਮੈਂ ਕੀ ਗੱਲ ਕਰਾਂ?
ਉਹ ਗੱਲ ਤੇ ਸੁਣੋ, ਗੱਲ ਕੀ, ਮੈਨੂੰ ਬੋਲ ਲੈਣ ਦੋ।
ਇਹ ਲੈ। ਹਾਂ,
ਉਹਨੇ ਤੇ ਜਾਣਾ ਹੀ ਆ। ਉਹ ਅਸਲ 'ਚ।
ਅੱਛਾ ਜਾਣਾ ਹੀ ਹੈ, ਗੱਲ ਤੇ ਵਿੱਚ ਹੈ, ਉਹਨੇ ਜਾਣਾ ਹੀ ਜਾਣਾ।
ਆ ਆ ਲੈ ਕਰ ਬਸ।
ਤੁਸੀਂ ਆਪਣੇ ਮੂੰਹ ਬੰਦ ਕਰ ਲਓ, ਉਹਨੇ ਜਾਣਾ ਹੀ ਜਾਣਾ ਹੀ।
ਹਾਂ, ਇਹਦੇ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਆਪਣੀ ਜ਼ਬਾਨ ਬੰਦ ਕਰੋ, ਉਹਨੇ ਜਾਣਾ ਹੀ ਜਾਣਾ।
ਹਾਂ।
ਉਹਦੇ ਭਰਾ ਦੀ ਵੇਖਾ ਵਿਖਾਈ ਆ।
ਹੈ। ਤੂੰ ਤੇ
ਬੋਲੀ ਜਾਂਦੇ ਬੋਲੀ ਜਾਂਦੇ, ਬੋਲਣ ਦਾ ਮੌਕਾ ਤੇ ਦੇਣ ਨਹੀਂ ਡੇ। ਬੈਠੋ, ਦੱਸਦਾ ਸਾਰੀ ਗੱਲ, ਬਹਿ ਜਾਓ।
ਨਹੀਂ ਤੂੰ ਖਲੋਤਿਆਂ ਨੂੰ ਦੱਸ ਦੇ।
ਖਲੋਤਿਆਂ ਸੁਣ ਲਓ, ਕਿਤੇ ਢਿੱਲੀ ਨਾ ਰਹਿ ਜੇ ਖਲੋਤਿਆਂ, ਹਨਾ। ਉਹਦੇ ਭਰਾ ਦੀ ਵੇਖਾ ਵਿਖਾਈ ਆ। ਤੁਸੀਂ ਦੱਸੋ, ਤੁਹਾਡੇ ਭਰਾ ਦੀ ਜਦੋਂ ਵੇਖਾ ਵਿਖਾਈਆਂ ਹੋਈਆਂ ਵਾ, ਤੁਸੀਂ ਘਰੇ ਰਹੀਆਂ ਜੇ, ਪੇਕੇ ਗਈਆਂ ਨਹੀਂ ਜੇ?
ਲੈ,
ਹੁਣ ਜੇ ਉਹ ਚੱਲੀ ਹੈ ਤੇ ਗਲਤ ਕੀ ਕਰਨ ਲੱਗੀ ਆ? ਦੂਸਰੀ ਗੱਲ ਰੋਟੀ ਪਾਣੀ ਦੀ। ਰੋਟੀ ਤਾਂ ਤੁਹਾਨੂੰ ਮੈਂ ਆਉਂਦੇ ਪਹਿਲੋਂ ਇਹ ਗੱਲ ਕਹਿ ਦਿੱਤੀ ਆ ਕਿ ਮੰਮੀ ਰੋਟੀ ਮੈਂ ਆਉਂਦੇ ਆਉਂਦੇ ਲਈ ਆਉਣਾ ਵਾ। ਤੁਸੀਂ ਇਹ ਸੋਚੋ, ਤੁਸੀਂ ਕਿੰਨਾ ਕੁਛ ਬੋਲਣ ਡਏ ਜੇ, ਹਨਾ, ਤੇ ਉਹ ਅੰਦਰ ਕੀ ਕਹਿਣ ਡਈ ਆ ਕਿ ਮੈਂ ਜਾਣਾ ਰਹਿਣ ਦਿੰਨੀ ਆ। ਮਗਰੋਂ ਉਹਨਾਂ ਦੇ ਰੋਟੀ ਪਾਣੀ ਦਾ ਕਿਤਨਾ ਪ੍ਰਬੰਧ ਕਰਨਾ ਵਾ। ਤਾਈ ਜੀ ਦੇ ਤੇ ਅੱਗੇ ਹੀ ਜੁਆਇੰਟਸ ਦੀ ਪ੍ਰੋਬਲਮ ਆ, ਤੇ ਮੰਮੀ ਕੀ ਇਕੱਲੇ ਕਰਦੇ ਰਹਿਣਗੇ, ਤੇ ਮੈਂ ਰਹਿਣ ਦਿੰਨੀ ਆ। ਤੁਹਾਡੇ ਕਰਕੇ ਮੈਂ ਆਪਣਾ ਜਾਣਾ ਕੈਨਸਲ ਕੀਤਾ ਵਾ ਕਿ ਉੱਥੇ ਹਨੇਰਾ ਹੋ ਜਾਣਾ ਵਾ, ਸ਼ਾਮ ਦਾ ਪ੍ਰੋਗਰਾਮ ਆ, ਤੇ ਬਾਅਦ ਵਿੱਚ ਇਹ ਦੋਵੇਂ ਜਾਣੀਆਂ ਇਕੱਲੀਆਂ ਘਰ ਥੋੜੀ ਰਹਿਣਗੀਆਂ। ਇੰਨਾ ਕੁਛ ਅਸੀਂ ਸੋਚਣ ਡਏ ਆ, ਉਹ ਇੰਨਾ ਕੁਛ ਸੋਚਣ ਡਈ ਕਿ ਰੋਟੀ ਪਾਣੀ ਕਿਸ ਤਰ੍ਹਾਂ ਐਡਜਸਟ ਕਰਨਾ ਵਾ। ਮੈਂ ਰਾਤ ਦਾ ਸੋਚਣ ਡਿਆ ਕਿ ਰਾਤ ਕੀ ਤਰ੍ਹਾਂ ਕਰਨਾ ਵਾ ਐਡਜਸਟ, ਤੇ ਤੁਸੀਂ ਇੱਥੇ ਆਪਣਾ ਹੀ ਘੋੜਾ ਭਜਾਈ ਜਾਂਦੇ ਜੇ, ਦਗੜ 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 ਦਗੜ। ਥੋੜਾ ਸੋਚੋ ਤੇ ਸਹੀ।
ਮੈਨੂੰ ਇਹਨੇ ਕਿਹਾ ਸੀ, ਆ ਤੇਰੀ ਤਾਈ ਨੇ ਕਿਹਾ ਸੀ।
ਇਹਨੇ ਨਹੀਂ ਕਿਹਾ ਮੰਮੀ।
ਤੇ ਮੈਨੂੰ ਤੂੰ ਕਿਹਾ ਬੈਗ ਤਿਆਰ ਕਰਦੀ ਪਈ ਹੈ,
ਹੁਣ
ਲੈ ਭੈਣਾ,
ਮੈਨੂੰ ਕੀ ਪਤਾ।
ਅੱਗੇ ਵੀ ਸੁਣ ਲਓ, ਅੱਗੇ ਵੀ ਸੁਣੋ, ਹੁਣ ਆਪਸ 'ਚ ਨਾ ਲੜਨ ਡੈ ਪੋ।
ਹਾਂ,
ਉਹਨੇ ਇਹ ਕਿਹਾ ਵਾ ਕਿ ਮੈਨੂੰ ਪਹਿਲੋਂ ਆਂਦੀ ਕਿ ਮੈਨੂੰ ਤੁਸੀਂ ਰਾਤ ਲੈ ਆਇਓ ਜਦੋਂ ਮੈਂ ਵਿਹਲੀ ਹੋ ਜਾਊਂਗੀ। ਹੁਣ ਇਹ ਦੱਸੋ, ਕਾਸ਼ਵੀ ਦੇ ਨਾਲ ਸਿਆਲ ਦੇ ਦਿਨ ਆ, ਆਉਣਾ ਜਾਇਜ਼ ਹੈ ਕਿ ਨਹੀਂ ਜਾਇਜ਼? ਤੁਸੀਂ ਕਹੋਗੇ ਕਿ ਰਾਤ ਦਸ ਗਿਆਰਾਂ ਵਜੇ ਕਾਸ਼ਵੀ ਆਵੇ ਠੰਡ 'ਚ? ਤੇ ਉਹ ਆਂਦੀ ਮੈਂ ਪਹਿਲੇ ਟਾਈਮ ਸਵੇਰੇ ਘਰ ਵਾਪਸ ਆ ਜਾਣਾ, ਮੈਨੂੰ ਆ ਕੇ ਲੈ ਜਿਓ।
ਨਹੀਂ, ਕੁੜੀ ਨੂੰ ਠੰਡ ਲੱਗ ਗਈ।
ਇੰਨਾ ਕੁਛ ਸੋਚਣ ਡਏ, ਤੁਸੀਂ ਵੇਖ ਲਓ ਕੀ
ਉਹ ਲੱਗ ਗਿਆ ਪਤਾ ਮੈਨੂੰ, ਐਵੇਂ ਕਹੀ ਜਾਂਦੀ ਸੀ।
ਹਾਂ, ਤੂੰ ਹੀ ਹੋ ਗਿਆ ਬੈਗ ਤਿਆਰ ਕਰਦੀ ਪਈ ਜੇ ਕਰਦੀ ਪਈ ਜੇ, ਤੇ ਮੈਂ ਕਿਹਾ ਵਾ,
ਕਰਨ ਡਏ ਜੇ।
ਨਹੀਂ ਤੇ ਤੂੰ ਹੀ ਮੈਨੂੰ ਕਿਹਾ ਇਹਨੂੰ ਰੋਕ ਹੈ, ਪੁਰਾਣੇ ਸਮੇਂ 'ਚ ਆਹ ਗੱਲ ਸੀ ਹੈ।
ਬਸ ਕਰੋ ਹੁਣ, ਆਪਸ 'ਚ ਨਾ ਲੜੋ, ਆਪਸ 'ਚ ਨਾ ਲੜੋ, ਤੇ ਜਾ ਕੇ ਤੇ ਹੁਣ ਖੁਸ਼ੀ ਖੁਸ਼ੀ ਤੋਰੋ ਉਹਨੂੰ, ਜਾਓ।
ਚੱਲ ਆ ਭੈਣਾ ਚੱਲੀਏ, ਆ ਜਾ, ਭੇਜੀਏ ਇਹਨੂੰ ਫਿਰ।
ਹੁਣ ਦੱਸੋ, ਹੁਣ ਤੁਸੀਂ ਆ ਜਾਓ ਉਰੇ, ਆ ਜਾਓ ਕਿਰਨ, ਆ ਜਾਓ, ਆ ਜਾਓ,
ਹੈਂ, ਆ
ਆ ਜਾਓ ਤੁਸੀਂ ਉਰੇ ਆ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੁੰਗੜੀ ਵੇਖੋ ਕਿਸ ਤਰ੍ਹਾਂ ਜੇ, ਐਡਾ ਮੋਟਾ ਸ਼ਾਲ ਪਾਇਆ ਹੀ ਤੇ ਫੇਰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੜੀ ਵਾਰੀ ਇਸ ਤਰ੍ਹਾਂ ਰਿਸ਼ਤਿਆਂ ਨੂੰਹ ਸੱਸ ਦੇ ਰਿਸ਼ਤੇ ਵਿੱਚ ਨਾ ਗਲਤ ਇੱਕ, ਹਾਂ ਕਿਰਨ ਆ ਜਾਓ, ਗਲਤ ਸੋਚ ਹੋ ਜਾਂਦੀ ਆ ਕਿ ਸ਼ਾਇਦ ਨੂੰਹ ਪੇਕੇ ਚੱਲੀ ਆ, ਸਾਨੂੰ ਕੋਈ ਦੱਸਿਆ ਨਹੀਂ, ਰੋਜ਼ ਪੇਕੇ ਜਾਂਦੇ।
ਲੈ ਮੈਂ ਫੜਦਾ, ਤੂੰ ਅੱਗੇ ਆ ਜਾਣਾ।
ਨੂੰਹਾਂ ਦਾ ਕੋਈ ਦਿਲ ਨਹੀਂ ਕਰਦਾ ਕਿ ਐਵੇਂ ਮੂੰਹ ਚੁੱਕ ਕੇ ਜਦੋਂ ਮਰਜ਼ੀ ਤੁਰ ਪੈਣ।
ਨਾ
ਨਹੀਂ, ਇਹ ਗੱਲ ਝੂਠੀ ਆ, ਦਿਲ ਤੇ ਕਰਦਾ।
ਨਹੀਂ ਜੀ, ਕਰਦਾ ਹੈ, ਭੈਣ ਭਰਾਵਾਂ ਛੱਡੇ ਥੋੜਾ ਜਾਂਦੇ, ਸਾਰਾ ਕੁਝ ਵੇਖਦੀਆਂ।
ਸਾਰਾ ਹਾਂ ਸਾਰਾ ਕੁਛ ਵੇਖ ਵੂਖ ਕੇ ਫੇਰ ਹੀ।
ਵੇਖ ਕੇ ਜਾਂਦੀ।
ਕੁੜੀਆਂ ਬੜੀਆਂ ਸਮਝਦਾਰ ਹੁੰਦੀਆਂ ਜੇ ਨੂੰਹਾਂ, ਉਹ ਆਪਣਾ ਘਰ ਪਹਿਲਾਂ ਵੇਂਦੀਆਂ ਸਿਰਫ ਸੱਸਾਂ ਦੇ ਦਿਮਾਗ 'ਚ ਇਹ ਗੱਲ ਹੁੰਦੀ ਆ ਕਿ ਨਹੀਂ ਜੀ ਸ਼ਾਇਦ ਇਹ ਘਰ ਪੇਕੇ ਤੁਰੀਆਂ ਰਹਿੰਦੀਆਂ।
ਸਾਡੀ ਫਿਕਰ ਨਹੀਂ ਕਰਦੀਆਂ ਤੇ ਪੇਕੇ ਤੁਰੀਆਂ ਰਹਿੰਦੀਆਂ। ਹਾਂ,
ਪੇਕੇ ਵੀ ਭੈਣ ਜੀ ਉਹਨਾਂ ਦੀ ਇੱਕ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਜ਼ਿੰਮੇਵਾਰੀ, ਪੇਕੇ ਛੱਡੇ ਥੋੜੀ ਜਾ ਸਕਦੇ ਵਿਆਹ ਕੇ।
ਹੁਣ ਜੇ ਛੱਡੇ, ਹੁਣ ਵੇਖੋ ਜੀ, ਜੇ ਮੰਨ ਲਓ ਕਿ ਦੋ ਤਿੰਨ ਭੈਣਾਂ ਹੈਗੀਆਂ ਤੇ ਪਿੱਛੇ ਭਰਾ ਦੀ ਕੋਈ ਵੇਖਾ ਵਿਖਾਈ, ਭੈਣਾਂ ਦਾ ਪਹੁੰਚਣਾ ਵੀ ਜ਼ਰੂਰੀ ਆ।
ਪਹੁੰਚਣਾ ਜ਼ਰੂਰੀ ਹੈ ਜੀ, ਜ਼ਰੂਰੀ।
ਉਹ ਗੱਲ ਇਹ ਸੱਤਰ ਸਾਲ ਦੀਆਂ ਹੋ ਜਾਂਦੀਆਂ, ਉਦੋਂ ਨਹੀਂ ਛੱਡੇ ਜਾਂਦੇ ਤੇ ਇਹ ਤੇ ਜਵਾਨ ਆ, ਉਹ ਛੱਡ ਲੈਣ।
ਆ ਉਹ ਥੋੜੇ ਦਿਨ ਪਹਿਲਾਂ ਵੀਡੀਓ ਨਹੀਂ ਸੀ ਬਣਾਈ ਆਪਾਂ, ਝਾਈ ਨੇ ਕਹਿੰਦੀ ਸੀ ਇੱਕੋ ਜਣਾ ਸੱਦਣਾ।
ਹਾਂ,
ਵੇਖੇ ਜੀ, ਭਾਵੇਂ ਪੇਕੇ ਹੁਣ ਨੂੰਹ ਦੇ ਤੇ ਭਾਵੇਂ ਹੁਣ ਪੇਕੇ ਸੱਸ ਦੇ, ਤੇ ਕੋਈ ਨਹੀਂ ਜੀ ਛੱਡਦਾ।
ਸਾ ਕੋਈ ਨਹੀਂ ਛੱਡਦਾ, ਕੋਈ ਨਹੀਂ ਛੱਡਦਾ।
ਤੇ ਬਾਕੀ ਜੇ ਜਾਂਦੀਆਂ ਨਾ, ਜਾਣ ਦੇਣਾ ਚਾਹੀਦਾ ਜੀ। ਬਾਅਦ ਚ ਜਦੋਂ ਘਰਾਂ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨਾ, ਫੇਰ ਨਹੀਂ ਭੈਣ ਜੀ ਨੇ ਫੇਰ ਨਹੀਂ ਨਿਕਲਿਆ ਜਾਂਦਾ ਜੀ।
ਫੇਰ ਨਹੀਂ ਨਿਕਲਿਆ ਨਹੀਂ ਜਾਂਦਾ, ਮੁਸ਼ਕਲ ਹੋ ਜਾਂਦੀ ਨਿਕਲਣ ਫਿਰ।
ਗੱਲ ਸਮਝਿਆ ਕਰੋ, ਇਹ ਗੱਲ ਆਂਦੀ ਸਾਡੀ ਸੋਚ ਤੇ ਕਿ ਆਪਾਂ ਸੋਚ ਲਈਏ ਕਿ ਨੂੰਹ ਨੂੰ ਸ਼ਾਇਦ ਸਾਡਾ ਫਿਕਰ ਹੀ ਨਹੀਂ ਹੈਗਾ, ਪਰ ਕੀ ਪਤਾ ਕਿ ਨੂੰਹ ਅੰਦਰ ਖਾਤੇ ਕਿੰਨਾ ਫਿਕਰ ਕਰਨ ਡਈ ਹੈ, ਸੋਚਣ ਡਈ ਹੈ।
ਉਹ ਸਾਡੇ ਤੋਂ ਜ਼ਿਆਦਾ ਸੋਚਦੀ ਪਈ ਹੈ ਵੀ ਇਹਨਾਂ ਦੀ ਰੋਟੀ ਦਾ ਕਿਸ ਤਰ੍ਹਾਂ ਇੰਤਜ਼ਾਮ ਹੋਏਗਾ।
ਚਲੋ ਜੀ, ਜੇ ਸਾਡੀ ਸਟੋਰੀ ਤੁਹਾਨੂੰ ਪਸੰਦ ਆਈ ਹੋਵੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ ਤੁਹਾਨੂੰ ਪਤਾ ਸਾਡਾ ਇੱਕ ਚੈਨਲ ਹੈਗਾ ਹੈ ਕਿਰਨ ਮਾਨ, ਕਿਰਨ ਮਾਨ ਵੀ ਹੈਗਾ, ਗੋਲਡੀ ਵੀ ਮਾਨ ਵੀ
ਜਸ
ਕਿਰਨ
ਹੈਗਾ,
ਕਿਰਨ ਗੋਲਡੀ।
ਗੋਲਡੀ।
ਫਿਰ ਗੋਲਡੀ।
ਕਿਰਨ ਗੋਲਡੀ, ਉਹਨੂੰ ਵੀ ਸਬਸਕ੍ਰਾਈਬ ਕਰੋ ਜੀ। ਤੇ ਬਾਕੀ ਇੱਕ ਗੱਲ ਹੋ ਰਿਹਾ ਜੀ, ਪੁਸ਼ਪਿੰਦਰ ਕੌਰ ਭੈਣ ਜੀ ਦਾ ਚੈਨਲ ਹੈਗਾ ਜੇ, ਪੁਸ਼ਪਿੰਦਰ ਕੌਰ, ਇਹ ਆਪਣੇ ਚੈਨਲ ਦਾ ਆਪੇ ਹੀ ਦੱਸਣਗੇ ਕੀ ਨਾਂ ਆ।
ਜਸਵੀਰ। ਹਾਂਜੀ ਹਾਂਜੀ, Z seven W, Z seven W.
ਹਾਂਜੀ, ਤੇ ਜਰੂਰ ਸਬਸਕ੍ਰਾਈਬ ਕਰਿਓ ਜੀ ਸਾਰੇ ਜਾਣੇ, ਵੇਖਿਓ ਜੀ। ਇਹ ਕੀ ਦੱਸਾਂ ਮੈਂ ਤੁਹਾਨੂੰ, ਤੁਸੀਂ ਆਪ ਹੀ ਵੇਖ ਲਿਓ ਜੀ। ਹੁਣ ਲੱਗੀ ਭੁੱਖ ਤੁਹਾਨੂੰ, ਤੁਹਾਨੂੰ ਗੱਲ ਨਹੀਂ ਹੋਣ ਡਈ।
ਹਾਂ।
Thank you so much.